ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ ਤੇ Facebook page ਉੱਤੇ ਸਵਾਗਤ ਹੈ ਜੀ। ਅੱਜ ਦੀ ਆਪਾਂ ਜਿਹੜੀ ਪੱਗ ਦੀ ਜਿਹੜੀ ਆਪਾਂ ਪੂਣੀ ਲੈ ਕੇ ਆਏ ਆ, ਜਿਹੜੀ ਆਪਾਂ ਪੱਗ ਦੀ ਪੂਣੀ ਕਰਨੀ ਆ, ਜਿਹੜਾ ਇੱਕ ਲੜ ਕਿਸੇ ਨੂੰ ਫੜਾ ਦੇਣਾ ਜਾਂ ਫਿਰ ਜਿਹੜਾ ਆਪਾਂ ਇੱਕ ਲੜ ਉਹ ਗੇਟ ਦਾ ਜਿਹੜਾ ਆਪਣਾ ਕੁੰਡਾ ਹੁੰਦਾ ਉਸ ਨਾਲ ਬੰਨ੍ਹ ਸਕਦੇ ਹਾਂ। ਹੁਣ ਜਿਹੜਾ ਆਪਾਂ ਇਸ ਲੜ ਨੂੰ ਹਲਕਾ ਹਲਕਾ ਵੱਡਾ ਲੜ ਫੜਾ ਕੇ ਹਲਕਾ ਹਲਕਾ ਜਿਹੜੀ ਆਪਣੀ ਪੱਗ ਉਸ ਨੂੰ ਖੋਲ੍ਹ ਲੈਣਾ। ਚੰਗੀ ਤਰ੍ਹਾਂ ਇਸ ਪੱਗ ਨੂੰ ਜਿਹੜਾ ਆਪਾਂ ਸੈੱਟ ਕਰਨਾ ਅਤੇ ਇਸ ਲੜ ਜਿਹੜੀ ਆਪਣੀ ਪੱਗ ਦੀ ਸਿਉਣ ਆ ਗਈ, ਸਿਉਣ ਕੋਲੋਂ ਇੱਕ ਸਾਈਡ ਤੋਂ ਸਿਉਣ ਕੋਲੋਂ ਫੜ ਕੇ ਉਸਦੀ ਸੀਧ ਦੇ ਵਿੱਚ ਜਿਹੜਾ ਆਪਾਂ ਉਹਦੀ ਸੀਧ ਦੇ ਵਿੱਚ ਹੀ ਜਿਹੜਾ ਆਪਾਂ ਦੂਸਰੇ ਲੜ ਨੂੰ ਫੜਨਾ ਅਤੇ ਹਲਕੀ ਜਿਹੜੀ ਆਪਣੀ ਪੂਣੀ ਆ ਉਸਨੂੰ ਖਿੱਚਣਾ। ਇੱਕ ਵਾਰ ਜਿਹੜਾ ਆਪਾਂ ਇਸਨੂੰ ਚੰਗੀ ਤਰ੍ਹਾਂ ਪੂਣੀ ਨੂੰ ਚੰਗੀ ਤਰ੍ਹਾਂ ਖਿੱਚ ਲੈਣਾ। ਖਿੱਚਣ ਤੋਂ ਬਾਅਦ ਜਿਹੜਾ ਪਹਿਲਾਂ ਇੱਕ ਪੱਲਾ ਜਿਹੜਾ ਆਪਾਂ ਇੱਕ ਪੱਲੇ ਜਿਹੜਾ ਹੋਊਗਾ ਆਪਣਾ ਸਾਈਡ ਤੋਂ ਉਹ ਵਿੱਚ ਉਹ ਅੰਦਰ ਕਰਨਾ, ਜਿਹੜਾ ਆਪਣਾ ਦੂਸਰਾ ਪੱਲਾ ਹੋਊਗਾ ਦੂਸਰੇ ਪੱਲੇ ਨੂੰ ਜਿਹੜਾ ਵਿੱਚ ਕਰ ਲੈਣਾ ਜੀ। ਅਤੇ ਫਿਰ ਉਸ ਤੋਂ ਬਾਅਦ ਉਸ ਪੂਣੀ ਨੂੰ ਹਲਕਾ ਸੈੱਟ ਕਰਕੇ ਅਤੇ ਆਖਰ 'ਚ ਆ ਕੇ ਜਿਹੜਾ ਆਪਾਂ ਉਸ ਪੂਣੀ ਨੂੰ ਬੰਦ ਕਰ ਦੇਣਾ। ਅਤੇ ਹੁਣ ਇਸ ਤੋਂ ਬਾਅਦ ਫਿਰ ਤੋਂ ਇੱਕ ਵਾਰ ਜਿਹੜਾ ਆਪਾਂ ਇਸ ਪੂਣੀ ਨੂੰ ਹਲਕਾ ਜਿਹਾ ਖਿੱਚ ਲੈਣਾ। ਅਤੇ ਹੁਣ ਜਿਹੜਾ ਆਪਣੇ ਇਸ ਵਿੱਚ ਦੋ ਪੱਲੇ ਚੱਕ ਕੇ ਅਤੇ ਜਿਹੜਾ ਆਪਣਾ ਹਲਕਾ ਜਿਹਾ ਜਿਹੜੇ ਬਾਕੀ ਵਾਲੇ ਲੜ ਹੋਣਗੇ ਉਹਨਾਂ ਲੜਾਂ ਨੂੰ ਅੰਦਰ ਕਰ ਦੇਣਾ ਅਤੇ ਦੋ ਪੱਲੇ ਚੱਕ ਕੇ ਅਤੇ ਇਸ ਲੜ ਨੂੰ ਚੰਗੀ ਤਰ੍ਹਾਂ ਜਿਹੜਾ ਆਪਾਂ ਸਾਫ਼ ਕਰਨਾ। ਸਾਫ਼ ਕਰਨ ਤੋਂ ਬਾਅਦ ਜਿਹੜਾ ਆਪਾਂ ਹੁਣ ਇਸ ਇੱਕ ਜਿਹੜੀ ਆਪਣੀ ਗੱਠ ਆ ਉਹ ਮਾਰ ਲੈਣੀ ਆ। ਗੱਠ ਮਾਰ ਦੇਣਾ, ਜਿਹੜੀ ਤੁਹਾਡੀ ਪੂਣੀ ਆ ਉਹ ਖੁੱਲੂਗੀ ਨਹੀਂ। ਗੱਠ ਮਾਰਦਾ ਜਿਹੜੀ ਤੁਹਾਡੀ ਪੂਣੀ ਆ ਉਹ ਖੁੱਲ੍ਹੇਗੀ ਨਹੀਂ। ਹੁਣ ਆਪਾਂ ਜਿਹੜਾ ਆਪਣੇ ਸਾਰੇ ਅੰਦਰ ਜਿਹੜੇ ਆਪਣੇ ਪੱਲੇ ਹੋਣਗੇ ਉਹਨਾਂ ਲੜਾਂ ਨੂੰ ਅੰਦਰ ਕਰਕੇ ਅਤੇ ਜਿਹੜਾ ਆਪਣਾ ਆਖਰੀ ਵਾਲੇ ਦੋ ਪੱਲੇ ਰਹਿ ਜਾਂਦੇ ਨੇਗੇ ਉਹਨਾਂ 'ਚੋਂ ਇੱਕ ਪੱਲਾ ਫੜ ਕੇ ਅਤੇ ਜਿਹੜਾ ਪੂਣੀ ਨੂੰ ਆਪਾਂ ਹਲਕਾ ਹਲਕਾ ਜਿਹੜਾ ਬੰਦ ਕਰ ਦੇਣਾ ਜਾਣਾ ਜੀ। ਚੰਗੀ ਤਰ੍ਹਾਂ ਆਪਣੀ ਪੂਣੀ ਹੈਗੀ, ਇਸ ਪੂਣੀ ਨੂੰ ਸਾਫ਼ ਕਰਕੇ ਅਤੇ ਇਸ ਲੜ ਨੂੰ ਜਿਹੜਾ ਆਪਾਂ ਸੈੱਟ ਕਰਕੇ ਜਿਹੜਾ ਆਪਾਂ ਕਰਨੀ ਆ ਪੂਣੀ ਜੀ। ਸਾਰੀ ਜਿਹੜੀ ਆਪਣੀ ਪੱਗ ਇਸ ਤਰ੍ਹਾਂ ਹੀ ਜਿਹੜੀ ਆਪਾਂ ਇਕੱਠੀ ਕਰਦੇ ਜਾਣਾ। ਵਿੱਚ ਇੱਕ ਵਾਰ ਹੱਥ ਫੇਰ ਕੇ ਉਸ ਤੋਂ ਬਾਅਦ ਆਪਾਂ ਇਸ ਪੂਣੀ ਨੂੰ ਜਿਹੜਾ ਆਪਾਂ ਸਾਫ਼ ਕਰ ਲੈਣਾ। ਸਾਫ਼ ਕਰਕੇ ਅਤੇ ਉਸ ਤੋਂ ਬਾਅਦ ਹੁਣ ਚੰਗੀ ਤਰ੍ਹਾਂ ਜਿਹੜੀ ਆਪਣੀ ਪੱਗ ਦੀ ਸੈੱਟਅਪ ਪੂਣੀ ਜਿਹੜੀ ਆਪਾਂ ਕਰ ਲੈਣੀ ਆ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਜਿਹੜੇ ਵੀਰਾਂ ਨੇ ਸਾਡੇ YouTube channel subscribe ਨਹੀਂ ਕੀਤਾ, ਸਾਡੇ YouTube channel subscribe ਅਤੇ Facebook page ਨੂੰ ਫੋਲੋ ਜ਼ਰੂਰ ਕਰਿਓ। ਤੇ ਨਾਲ ਹੀ ਪੂਣੀਆਂ ਕੰਪਲੀਟ ਹੋ ਚੁੱਕੀ ਆ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ।